ਭਗਵੰਤ ਮਾਨ ਸਾਹਿਬ ਜੁਗਨੂ ਬੋਲਦਾ ਬੋਲ ਗਿਆ ਜਿੰਨਾ ਬੋਲਣਾ ਸੀ ਜੁਗਨੂ। ਭਗਵੰਤ ਮਾਨ ਸਾਹਿਬ ਗ੍ਰਹਿ ਮੰਤਰੀ ਨੇ, ਪੰਜਾਬ ਪੁਲਿਸ ਉਹਨਾਂ ਦੇ ਅੰਡਰ ਹੈ। ਮੋਦੀ ਵਾਲੀ ਆਤਮਾ ਲੱਗਦਾ ਭਗਵੰਤ ਮਾਨ 'ਚ ਵੀ ਆ ਗਈ ਆ ਕਿ ਪਹਿਲਾਂ ਖਬਰ ਇਹ ਆਈ ਕਿ I T act ਤਹਿਤ ਪਰਚਾ ਹੋਇਆ ਆ, ਮਗਰੋਂ ਦੀ ਜਾਣਕਾਰੀ ਇਹ ਬਾਹਰ ਆ ਗਈ ਰਤਨ ਜੀ ਕਿ ਇਹ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮਾਮਲਾ। ਸਾਫ਼ ਹੈ ਕਿ ਸਰਕਾਰ ਨੇ ਪਹਿਲਾਂ ਮਨ ਬਣਾ ਲਿਆ ਸੀ, ਪਰਚਾ ਦਰਜ ਕਿਹੜਾ ਕਰਨਾ ਇਹ ਹਾਲੇ ਡਿਸਾਈਡ ਨਹੀਂ ਸੀ ਹੋਇਆ ਔਰ ਆਨਨ ਫਾਨਨ 'ਚ ਇਹ ਪਰਚਾ ਹੈ ਜਿਹੜਾ ਕੀਤਾ ਗਿਆ। ਇੱਕ ਬਿਲਕੁਲ ਵਾਜਬ ਸਵਾਲ ਹੈ ਕਿ ਜੇ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਅੰਦਰ ਹੁੰਦੇ ਨੇ ਤਾਂ ਉਦੋਂ ਜਮਹੂਰੀਅਤ ਦਾ ਘਾਣ ਹੋ ਜਾਂਦਾ ਹੈ, ਤਾਂ ਹੁਣ ਜਦੋਂ ਮਾਲੀ ਸਾਹਿਬ ਨੂੰ ਅੰਦਰ ਕੀਤਾ ਤਾਂ ਹੁਣ ਭਗਵੰਤ ਮਾਨ ਸਾਹਿਬ ਜਮਹੂਰੀਅਤ ਨੂੰ ਬਹੁਤ ਚਾਰ ਚੰਨ ਲੱਗ ਗਏ।
ਜਿਹੜਾ ਇਹ ਢਾਈ ਸਾਲ ਦਾ ਕਾਰਜਕਾਲ ਆ ਸਾਰੀ ਸਰਕਾਰ,
ਪੰਜਾਬ ਇੱਕ ਜ਼ਿੰਮੇਵਾਰ ਮੁੱਖ ਮੰਤਰੀ ਚਾਹੁੰਦਾ, ਇੱਕ ਵਿਜ਼ਨਰੀ ਲੀਡਰ ਚਾਹੁੰਦਾ। ਭਗਵੰਤ ਮਾਨ ਸਾਹਿਬ ਜੁਗਨੂ ਬੋਲਦਾ ਬੋਲ ਗਿਆ ਜਿੰਨਾ ਬੋਲਣਾ ਸੀ ਜੁਗਨੂ। ਜੇ ਮਲਕ ਭਾਗੋ ਆਪਣੀ ਗੱਲ ਲਿਆਊਗਾ ਤਾਂ ਬਾਬੇ ਨਾਨਕ ਦੇ ਫਲਸਫੇ ਦੇ ਧਾਰਨੀ ਭਾਈ ਲਾਲੋ ਦਾ ਝੰਡਾ ਵੀ ਚੱਕਣਗੇ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਮਾਲਵਿੰਦਰ ਸਿੰਘ ਮਾਲੀ ਸਿਆਸੀ ਵਿਸ਼ਲੇਸ਼ਕ ਤੇ ਟਿੱਪਣੀਕਾਰ, ਉਹਨਾਂ ਦੀ ਅਰੈਸਟ ਤੋਂ ਬਾਅਦ ਬਹੁਤ ਸਾਰੀਆਂ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਦੀਆਂ ਗਈਆਂ। ਪੰਜਾਬ ਸਰਕਾਰ ਦੀ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਨਿਖੇਧੀ ਕੀਤੀ ਜਾ ਰਹੀ ਆ, ਨਿੰਦਿਆ ਕੀਤੀ ਜਾ ਰਹੀ ਆ। ਜਿਹੜਾ ਇਹ ਸਾਰਾ ਪਰਚਾ ਪਾਇਆ ਗਿਆ, ਐਫ ਆਈ ਆਰ ਪਾਈ ਗਈ ਆ, ਜਿਹੜੇ ਵੱਲੋਂ ਪਰਚਾ ਹੋਇਆ ਅਮਿਤ ਜੈਨ ਵੱਲੋਂ, ਉਹਦੇ ਵੀ ਜਿਹੜੇ ਲਿੰਕ ਆਪਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਬਹੁਤ ਸਾਰੇ ਲੋਕਾਂ ਨੇ ਤਸਵੀਰਾਂ ਦਿਖਾਣਾ, ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਤੇ ਜਿਹੜੀ ਗ੍ਰਿਫਤਾਰੀ ਜਿਸ ਢੰਗ ਦੇ ਨਾਲ ਹੋਈ ਆ ਉਸ ਨੂੰ ਲੈ ਕੇ ਬਹੁਤ ਗੱਲਾਂ ਜਾਂ ਬਹੁਤ ਟਿੱਪਣੀਆਂ ਅੱਡ ਅੱਡ ਧੜਿਆਂ ਵੱਲੋਂ ਆ ਰਹੀਆਂ ਗਈਆਂ। ਇਸੇ ਦੇ ਵਿਚਕਾਰ ਐਸਕੇਐਮ ਵੱਲੋਂ ਇਸ ਦੀ ਪੁਰਜ਼ੋਰ ਨਿੰਦਿਆ ਕੀਤੀ ਗਈ ਆ, ਮੀਟਿੰਗ ਦੇ ਵਿੱਚ ਮਤਾ ਵੀ ਪਾਇਆ ਗਿਆ ਹੈਗਾ। ਐਸਕੇਐਮ ਦੇ ਆਗੂ ਰਵਿੰਦਰ ਸਿੰਘ ਪਟਿਆਲਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਇਹ ਪੰਜਾਬ ਸਰਕਾਰ ਦੀ ਕਾਰਵਾਈ ਨੂੰ ਕਿਵੇਂ ਦੇਖ ਰਹੇ ਨੇ। ਰਵਿੰਦਰ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ, ਮਿਹਰਬਾਨੀ ਰਤਨ ਜੀ, ਬਹੁਤ ਚਿਰਾਂ ਬਾਅਦ ਮੁਲਾਕਾਤ ਹੋਈ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਰਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਉਹ ਵੀਡੀਓ ਵਾਇਰਲ ਹੁੰਦਾਗਾ, ਜਿਵੇਂ ਮਾਲੀ ਸਾਹਿਬ ਨੂੰ ਲੈ ਕੇ ਗਏ ਆ ਫੜ ਕੇ, ਉਸ ਤੋਂ ਬਾਅਦ ਅਗਲੇ ਦਿਨ ਕੋਰਟ 'ਚ ਪੇਸ਼ ਕੀਤਾ ਜਾਂਦਾ, ਮਾਲੀ ਸਾਹਿਬ ਦੀਆਂ ਟਿੱਪਣੀਆਂ ਵੀ ਸਾਹਮਣੇ ਆ ਗਈਆਂ ਗਈਆਂ, ਕੀ ਲੱਗਦਾਗਾ ਪਹਿਲੀ ਸੱਟੇ ਵੀ ਪੰਜਾਬ ਸਰਕਾਰ ਕੀ ਦਿਖਾ ਰਹੀ ਆ ਜਾਂ ਕੀ ਪੇਸ਼ ਕਰਨਾ ਚਾਹੁੰਦੀ ਹੈ?
ਦੇਖੋ, ਪੰਜਾਬ ਸਰਕਾਰ ਕੁਰਾਹੇ ਪੈ ਗਈ ਹੈ।
ਹੂੰ
ਮੋਦੀ ਵਾਲੀ ਆਤਮਾ ਲੱਗਦਾ ਭਗਵੰਤ ਮਾਨ 'ਚ ਵੀ ਆ ਗਈ ਹੈ। ਮੋਦੀ ਹੋਣੀ ਆਰਐਸਐਸ ਦੇ ਇਸ਼ਾਰੇ ਤੇ ਇਸ ਦੇਸ਼ 'ਚ ਜ਼ੁਬਾਨਬੰਦੀ ਕਰਨਾ ਚਾਹੁੰਦੇ ਨੇ ਔਰ ਇਹ ਗ੍ਰਿਫਤਾਰੀ ਇੱਕ ਕਿਸਮ ਨਾਲ ਇਸ ਜ਼ੁਬਾਨਬੰਦੀ ਵਾਲੇ ਪਾਸੇ ਦੇ ਤੁਰਨ ਦੇ ਸੰਕੇਤ ਨੇ ਭਗਵੰਤ ਮਾਨ ਦੇ।
ਜੀ ਜੀ।
ਜਿੱਥੋਂ ਤੱਕ ਪੰਜਾਬ ਦਾ ਗ੍ਰਹਿ ਮੰਤਰਾਲਾ ਪੰਜਾਬ ਮੁੱਖ ਮੰਤਰੀ ਸਾਹਿਬ ਕੋਲੇ ਆ, ਭਗਵੰਤ ਮਾਨ ਸਾਹਿਬ ਗ੍ਰਹਿ ਮੰਤਰੀ ਨੇ, ਪੰਜਾਬ ਪੁਲਿਸ ਉਹਨਾਂ ਦੇ ਅੰਡਰ ਹੈ।
ਜੀ ਜੀ
ਜਿਸ ਤਰ੍ਹਾਂ ਦੀਆਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ ਕਿ ਪਹਿਲਾਂ ਖਬਰ ਇਹ ਆਈ ਕਿ I T act ਤਹਿਤ ਪਰਚਾ ਹੋਇਆ ਆ, ਇਨਫੋਰਮੇਸ਼ਨ ਟੈਕਨੋਲੋਜੀ ਐਕਟ ਤਹਿਤ ਕੋਈ ਮੁਕੱਦਮਾ ਦਰਜ ਕੀਤਾ ਗਿਆ।
ਹਾਂਜੀ ਹਾਂਜੀ ਹਾਂਜੀ
ਮਗਰੋਂ ਦੀ ਜਾਣਕਾਰੀ ਇਹ ਬਾਹਰ ਆ ਗਈ ਰਤਨ ਜੀ ਕਿ ਇਹ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮਾਮਲਾ।
ਹਾਂਜੀ।
ਤੋ ਸਾਫ਼ ਹੈ ਕਿ ਸਰਕਾਰ ਨੇ ਪਹਿਲਾਂ ਮਨ ਬਣਾ ਲਿਆ ਸੀ, ਪਰਚਾ ਦਰਜ ਕਿਹੜਾ ਕਰਨਾ ਇਹ ਹਾਲੇ ਡਿਸਾਈਡ ਨਹੀਂ ਸੀ ਹੋਇਆ ਔਰ ਆਨਨ ਫਾਨਨ ਚ ਇਹ ਪਰਚਾ ਹੈ ਜਿਹੜਾ ਕੀਤਾ ਗਿਆ।
ਹੂੰ ਜੀ।
ਰਾਜਵਿੰਦਰ ਸਿੰਘ ਬੈਂਸ ਜਿਹੜੇ ਹਾਈ ਕੋਰਟ ਦੇ ਮੰਨੇ ਪ੍ਰਮੰਨੇ ਵਕੀਲ ਨੇ, ਸੀਨੀਅਰ ਐਡਵੋਕੇਟ ਨੇ, ਉਹਨਾਂ ਨੇ ਇਸ ਐਫ ਆਈ ਆਰ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ ਹੈ ਕਿ ਆਫੈਂਸ ਹੋਇਆ ਕੀ ਹੈ ਇਹ ਹੀ ਉਸ 'ਚ ਮੈਂਸ਼ਨ ਨਹੀਂ, ਪਰ ਪਰਚਾ ਹੋ ਗਿਆ।
ਹੂੰ ਹੂੰ
ਇੱਕ ਵਿਅਕਤੀ ਜੈਨ ਸਾਹਿਬ ਨੇ ਕੋਈ ਕਰਕੇ ਔਰ ਉਹਨਾਂ ਦਾ ਸਬੰਧ ਆਮ ਆਦਮੀ ਪਾਰਟੀ ਨਾਲ ਸਿੱਧਾ ਹੀ ਜੁੜ ਗਿਆ ਹੈ, ਕੋਈ ਇਸ ਤਰ੍ਹਾਂ ਨਹੀਂ ਕੋਈ ਨਹੀਂ ਜੁੜਿਆ ਹੋਇਆ ਸਬੰਧ, ਉਹ ਉਹਨਾਂ ਦੇ ਕਿਸੇ ਸੰਗਠਨ ਦੇ ਆਫਿਸ ਬੀਅਰਰ ਨੇ।
ਹੂੰ
ਤੋ ਇਸ ਕਰਕੇ ਸਰਕਾਰ ਨੂੰ ਇਹ ਲੱਗਿਆ ਕਿ ਇਨਫੋਰਮੇਸ਼ਨ ਟੈਕਨੋਲੋਜੀ ਤਹਿਤ ਸਾਡੀ ਬਦਨਾਮੀ ਹੋਊ, ਹੁਣ ਇਸ ਤਰ੍ਹਾਂ ਬੰਦਾ ਵਿੱਚ ਪਾ ਲਓ, ਪਰ ਉਸ 'ਚ ਆਫੈਂਸ ਦਰਜ ਕਰਨਾ ਭੁੱਲ ਗਏ।
ਹੂੰ
ਕੋਈ ਟਿੱਪਣੀ ਕੀ ਹੈ, ਸਪੈਸੀਫਿਕ ਆਫੈਂਸ, ਸਪੈਸੀਫਿਕ ਕੋਈ ਕਮੈਂਟ ਹੋਊਗਾ ਤਾਂ ਹੀ ਕੋਈ ਟਿੱਪਣੀ ਧਾਰਮਿਕ ਭਾਵਨਾਵਾਂ ਭੜਕਦੀਆਂ ਨੇ। ਇੱਕ ਵਿਅਕਤੀ ਦੀਆਂ ਧਾਰਮਿਕ ਭਾਵਨਾਵਾਂ ਦਾ ਮਾਮਲਾ ਬਣਾ ਕੇ ਅਸਲ 'ਚ ਮਾਲੀ ਸਾਹਿਬ ਦੀ ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਹੈ, ਇਹ ਡਰਾਉਣ ਦੀ ਕੋਸ਼ਿਸ਼ ਹੈ ਕਿ ਸਰਕਾਰ ਦੇ ਖਿਲਾਫ ਟਿੱਕਾ ਟਿੱਪਣੀ ਨਾ ਕਰੋ।
ਹੂੰ
ਦੇਖੋ, ਕੋਈ ਸਰਕਾਰ ਹੈ, ਜਮਹੂਰੀਅਤ ਹੈ, ਡੈਮੋਕ੍ਰੈਟਿਕ ਰਾਈਟ ਦਾ ਤਕਾਜ਼ਾ ਉਹਦੀ ਸਟੇਟ ਦੀ ਜ਼ਿੰਮੇਵਾਰੀ ਹੈ ਕਿ ਉਹ ਪ੍ਰੋਟੈਕਟ ਕਰੇ, ਔਰ ਪੱਤਰਕਾਰਤਾ ਔਰ ਟਿੱਪਣੀਕਾਰ ਜਿਹੜੇ ਇਸ ਤਰ੍ਹਾਂ ਦੇ ਕੁਝ ਵਿਦਵਾਨ ਨੇ, ਐਕਚੁਅਲੀ ਸਰਕਾਰ ਨੂੰ ਰਾਹ ਤੇ ਰੱਖਣ ਦਾ ਕਾਰਜ ਕਰਦੇ ਨੇ, ਔਰ ਇਹ ਕਾਰਜ ਕਰਦੇ ਹੋਏ ਉਹ ਜਮਹੂਰੀਅਤ ਨੂੰ ਹੀ ਮਜ਼ਬੂਤ ਕਰਦੇ ਨੇ।
ਹੂੰ
ਆਲੋਚਨਾ, ਇਸ ਆਲੋਚਨਾ ਜਮਹੂਰੀਅਤ ਦਾ ਇੱਕ ਪ੍ਰਮੁੱਖ ਚੀਜ਼ ਹੈ ਜਿਹੜੀ ਕਿ ਕਿਸੇ ਵੀ ਚੀਜ਼ ਨੂੰ ਟਿਕਾਣੇ ਸਿਰ ਲੀਹ ਤੇ ਰੱਖਣ ਲਈ ਸਰਕਾਰ ਦੇ ਕਦਮਾਂ ਨੂੰ ਜ਼ਰੂਰੀ ਹੁੰਦੀ ਹੈ। ਮਾਲੀ ਸਾਹਿਬ ਜਾਂ ਕੁਝ ਹੋਰ ਇਸ ਤਰ੍ਹਾਂ ਦੇ ਵੀ ਜਿਹੜੇ ਕੁਝ ਵਿਸ਼ਲੇਸ਼ਕ ਨੇ, ਟਿੱਪਣੀਕਾਰ ਨੇ, ਜੇ ਇਸ ਤਰ੍ਹਾਂ ਦੀਆਂ ਕੁਝ ਆਲੋਚਨਾਤਮਕ ਟਿੱਪਣੀਆਂ ਕਰਦੇ ਨੇ, ਜੇ ਇਸ ਤੋਂ ਸਰਕਾਰ ਔਖੀ ਹੈ ਤਾਂ ਭਗਵੰਤ ਮਾਨ ਸਾਹਿਬ ਨੂੰ ਸਮਝਣਾ ਚਾਹੀਦਾ ਕਿ ਉਹਨਾਂ ਦੇ ਸਿਆਸੀ ਸਟਾਇਰ ਸੀ, ਜਿਹੜੇ ਸਿਆਸੀ ਵਿਅੰਗ ਸੀ ਜਦੋਂ ਕਲਾਕਾਰ ਸੀ, ਉਹਨਾਂ ਕਰਕੇ ਹੀ ਉਹਨਾਂ ਦੀ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਥਾਂ ਬਣੀ।
ਜੀ ਹੂੰ ਜੀ ਜੀ
ਅੱਜ ਭਗਵੰਤ ਮਾਨ ਸਾਹਿਬ ਜਦੋਂ ਕੁਰਸੀ ਤੇ ਬਹਿ ਗਏ ਤਾਂ ਸੱਤਾ ਦਾ ਨਸ਼ਾ ਇੰਨਾ ਚੜ੍ਹ ਗਿਆ ਹੈ, ਇੰਨੀ ਐਰੋਗੈਂਸ ਆ ਗਈ ਆ ਕਿ ਉਹਨਾਂ ਨੂੰ ਐਂ ਲੱਗਦਾ ਵੀ ਮੇਰੇ ਖਿਲਾਫ ਕੋਈ ਬੋਲੇ ਨਾ।
ਹੂੰ
ਜਾਂ ਤਾਂ ਭਗਵੰਤ ਮਾਨ ਆਪਣੇ ਉਸ ਸਿਆਸੀ ਸਟਾਇਰਾਂ ਨੂੰ ਵਾਪਸ ਲੈ ਲਵੇ ਫਿਰ ਵੀ, ਜਿਹੜਾ ਉਹ ਕਲਾਕਾਰ ਦੇ ਰੂਪ 'ਚ ਉਦੋਂ ਕਿਹਦੇ ਕਿਹਦੇ ਤੇ ਨਹੀਂ ਬੋਲਦਾ ਰਿਹਾ।
ਹੂੰ
ਬਿਲ ਕਲਿੰਟਨ ਤੇ ਲੈਵਿੰਸਕੀ ਦੇ ਜਿਹੜੇ ਰਿਲੇਸ਼ਨਸ ਨੂੰ ਇਸਨੇ ਕਿੱਡੇ ਵੱਡੇ ਸਟਾਇਰ ਕੀਤੇ ਸੀ, ਕਿਹੜੀ ਕਿਹੜੀ ਸਰਕਾਰ ਦੇ ਖਿਲਾਫ ਭਗਵੰਤ ਮਾਨ ਸਾਹਿਬ ਨੇ ਸਟਾਇਰ ਨਹੀਂ ਕੀਤੇ। ਤਾਂ ਅੱਜ ਮਾਲੀ ਸਾਹਿਬ ਦੀ ਆਲੋਚਨਾ ਹੈ ਜਿਹੜੀ ਉਹ ਜਿਹਨੂੰ ਕਹਿੰਦੇ ਨੇ ਵੀ ਐ ਚੁੱਭਦੀ ਹੈ ਬਹੁਤ ਜ਼ਿਆਦੀ, ਸੂਲਾਂ ਵਾਂਗ ਲੱਗਦੀ ਹੈ।
ਹੂੰ
ਤੋ ਇਹ ਗਲਤ ਰਾਹ ਪੈ ਗਏ ਤੁਸੀਂ। ਮੋਦੀ ਦੋ ਹਜ਼ਾਰ ਚੌਦਾਂ ਤੋਂ ਜੋ ਕੁਝ ਕਰ ਰਿਹਾ, ਰੌਸ਼ਨ ਦਿਮਾਗ ਬੁੱਧੀਜੀਵੀਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ, ਇਸ ਦੇਸ਼ 'ਚ ਜ਼ਮਾਨਤ ਦਾ ਅਧਿਕਾਰ ਨਹੀਂ। ਉਮਰ ਖਾਲਦ ਵਰਗਾ ਸਟੂਡੈਂਟ ਲੀਡਰ ਜਿਹੜਾ ਚਾਰ ਸਾਲਾਂ ਤੋਂ ਅੰਦਰ ਹੈ ਤੇ ਉਹਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ।
ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਹੈ ਜਿਹੜਾ, ਉਹਨਾਂ ਨੂੰ ਅੰਦਰ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਨਵੇਂ ਫੌਜਦਾਰੀ ਕਾਨੂੰਨ ਲਿਆ ਕੇ ਪੁਲਿਸ ਰਾਜ ਨੂੰ ਤਕੜਾ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਔਰ ਭਗਵੰਤ ਮਾਨ ਸਾਹਿਬ ਵੀ ਉਸੇ ਰਸਤੇ ਤੇ ਚੱਲ ਪਏ। ਇੱਕ ਬਿਲਕੁਲ ਵਾਜਬ ਸਵਾਲ ਹੈ ਕਿ ਜੇ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਅੰਦਰ ਹੁੰਦੇ ਨੇ ਤਾਂ ਉਦੋਂ ਜਮਹੂਰੀਅਤ ਦਾ ਘਾਣ ਹੋ ਜਾਂਦਾ, ਤਾਂ ਹੁਣ ਜਦੋਂ ਮਾਲੀ ਸਾਹਿਬ ਨੂੰ ਅੰਦਰ ਕੀਤਾ ਤਾਂ ਹੁਣ ਭਗਵੰਤ ਮਾਨ ਸਾਹਿਬ ਜਮਹੂਰੀਅਤ ਨੂੰ ਬਹੁਤ ਚਾਰ ਚੰਨ ਲੱਗ ਗਏ। ਤੁਸੀਂ ਇਸ ਗੱਲ ਦਾ ਜਿਹਨੂੰ ਕਹਿੰਦੇ ਆ ਨਾ ਰਾਹੋਂ ਉਖੜ ਗਏ ਹੋ, ਤਾਲੋਂ ਉਖੜ ਗਈ ਹੈ ਤੁਹਾਡੀ ਚੀਜ਼, ਔਰ ਇਹ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਮਾਲੀ ਸਾਹਿਬ ਨਾਲ ਸਾਡੀਆਂ ਸਹਿਮਤੀਆਂ ਅਸਹਿਮਤੀਆਂ ਹੋ ਸਕਦੀਆਂ ਨੇ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ, ਪਰ ਮਾਲੀ ਸਾਹਿਬ ਦਾ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਾ ਹੱਕ ਤਾਂ ਹੈਗਾ ਹੈ ਨਾ। ਇਸ ਕਰਕੇ ਉਹਨਾਂ ਨੂੰ ਇਸ ਗੱਲ ਕਰਕੇ ਹੀ ਅੰਦਰ ਦੇ ਦੇਣਾ ਇਹ ਗਲਤ ਹੈ, ਇਹ ਟੋਟਲ ਗਲਤ ਹੈ। ਔਰ ਇਸ ਕਰਕੇ ਅੱਜ ਜਮਹੂਰੀ ਅਧਿਕਾਰ ਸਭਾ ਨੇ, ਵੱਖ-ਵੱਖ ਜਥੇਬੰਦੀਆਂ ਨੇ ਪਟਿਆਲੇ 'ਚ ਪ੍ਰੋਟੈਸਟ ਰੱਖਿਆ ਸੀ ਔਰ ਅਸੀਂ ਉਸ 'ਚ ਸ਼ਾਮਲ ਹੋਣ ਆਏ ਆ। ਸੰਯੁਕਤ ਕਿਸਾਨ ਮੋਰਚੇ ਦੀ ਕੌਮੀ ਤਾਲਮੇਲ ਕਮੇਟੀ ਦੀ ਮੀਟਿੰਗ ਜਿਹੜੀ ਸਤਾਰਾਂ ਤਰੀਕ ਨੂੰ ਚੰਡੀਗੜ੍ਹ 'ਚ ਹੋਈ ਆ, ਚੋਟੀ ਦੀ ਜਿਹੜੀ ਕਮੇਟੀ ਆ ਉਸ ਨੇ ਵੀ ਇਸ ਗੱਲ ਦਾ ਸਖਤ ਨੋਟਿਸ ਲਿਆ ਔਰ ਪੰਜਾਬ ਸਰਕਾਰ ਨੂੰ ਤਾਕੀਦ ਕੀਤੀ ਆ ਕਿ ਇਹ ਕੇਸ ਵਾਪਸ ਲੈ ਕੇ ਰਿਹਾ ਕਰਨਾ ਚਾਹੀਦਾ ਹੈ, ਔਰ ਨਹੀਂ ਕਰਨਗੇ ਤਾਂ ਇਹਨਾਂ ਨੂੰ ਇਹਦੇ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਊਗਾ। ਪੰਜਾਬ ਇਸ ਰਸਤੇ ਤੇ ਨਹੀਂ ਤੁਰਨ ਦਵਾਂਗੇ। ਭਗਵੰਤ ਮਾਨ ਸਾਹਿਬ, ਪੰਜਾਬ ਦੇ ਲੋਕਾਂ ਨੇ ਦਿੱਲੀ ਮੋਰਚਿਆਂ ਕਰਕੇ ਇੱਕ ਹੌਸਲਾ ਫੜਿਆ, ਉਹਨਾਂ ਨੇ ਪੁਰਾਣੇ ਸਾਰੇ ਐਨ ਖਾਲੀ ਕਰਕੇ ਘਰਾਂ 'ਚ ਬਿਠਾਲਤੇ ਸੀ, ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ ਸੀ। ਤੁਸੀਂ ਇਸ ਰਾਹ ਤੇ ਚੱਲੋਗੇ ਤਾਂ ਤੁਹਾਡਾ ਹਸ਼ਰ ਵੀ ਉਹੀ ਕਰਾਂਗੇ। ਫਿਰ ਜਿਹਨੂੰ ਕਹਿੰਦੇ ਨੇ ਵੀ ਭੱਜਦਿਆਂ ਨੂੰ ਬਾਹਣ ਇੱਕੋ ਜੇ, ਜੇ ਤੁਸੀਂ ਜ਼ੁਬਾਨਬੰਦੀ ਦੇ ਰਾਹ ਤੇ, ਮੋਦੀ ਦੇ ਰਾਹ ਤੇ ਤੁਰੋਗੇ ਤਾਂ ਤੁਹਾਨੂੰ ਮਾਫ ਨਹੀਂ ਕੀਤਾ ਜਾਊਗਾ।
ਜੀ, ਜਿਹੜਾ ਇਹ ਢਾਈ ਸਾਲ ਦਾ ਕਾਰਜਕਾਲ ਆ ਸਾਰੀ ਸਰਕਾਰ ਦਾ, ਬਹੁਤ ਸਾਰੀਆਂ ਚੀਜ਼ਾਂ ਮੀਡੀਆ ਨੂੰ ਲੈ ਕੇ ਵੀ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਪਿਛਲੇ ਦਿਨਾਂ ਦੇ ਵਿੱਚ, ਹੁਣ ਮਾਲੀ ਸਾਹਿਬ ਵਾਲਾ, ਇੱਥੋਂ ਤੁਹਾਨੂੰ ਲੱਗਦਾਗਾ ਵੀ ਇੱਕ ਇਹ ਨਵੇਂ ਫਾਰਮੈਟ ਦੀ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ? ਜਿਵੇਂ ਤੁਸੀਂ ਬੀਐਨਐਸ ਦੀ ਤਾਂ ਗੱਲ ਕਰ ਹੀ ਦਿੱਤੀ ਆ, ਵੀ ਕੁਝ ਹੋਰ ਵੀ ਆ, ਜਿਵੇਂ ਅਨਸਟੇਬਿਲਟੀ ਜੀ ਲੱਗਦੀ ਆ ਬਹੁਤ ਸਾਰਾ, ਭਾਰਤਮਾਲਾ ਨੂੰ ਲੈ ਕੇ ਵੀ ਅੱਗੇ ਬਹੁਤ ਸਾਰੀਆਂ ਚੀਜ਼ਾਂ ਚੱਲੀਆਂ ਗਈਆਂ, ਜਾਂ ਕਿਸਾਨਾਂ ਦਾ ਜਿੱਥੇ ਇੱਥੇ ਰੋਸ ਪ੍ਰਦਰਸ਼ਨ ਹੁੰਦਾ ਉੱਥੇ ਵੀ ਹੋਰ ਟਾਈਪ ਦਾ ਬਿਹੇਵੀਅਰ ਆ ਕਿ ਨਹੀਂ, ਵੀ ਸਰਕਾਰਾਂ ਐਂ ਹੀ ਕਰਦੀਆਂ ਹੁੰਦੀਆਂ ਆਈਆਂ ਕਿ ਕੁਝ ਇਹਨਾਂ ਦਾ ਬਦਲਿਆ ਵੀ ਅੱਗੇ ਨਾਲੋਂ ਵੀ ਥੋੜਾ ਜਿਹਾ ਹਾਈ ਹੋਇਆ ਜਾਂ ਲੋ ਹੋਇਆ, ਇਦਾਂ ਕੁਝ?
ਦੇਖੋ, ਮੈਂ ਇੱਕ ਚੀਜ਼ ਸਮਝਦਾ ਕਿ ਪੰਜਾਬ ਹੈ ਜਿਸ ਸੰਕਟ ਦੇ ਦੌਰ 'ਚ, ਪੰਜਾਬ ਦੀ ਆਰਥਿਕਤਾ, ਪੰਜਾਬ ਦਾ ਸਮਾਜਿਕ ਤਾਣਾ ਬਾਣਾ ਜਿਸ ਹਿਸਾਬ ਨਾਲ ਉਲਝਿਆ ਹੋਇਆ, ਇਸ ਲਈ ਇੱਕ ਵਿਜ਼ਨਰੀ ਲੀਡਰ ਦੀ ਲੋੜ ਹੈ, ਔਰ ਭਗਵੰਤ ਮਾਨ ਸਾਹਿਬ ਤੋਂ ਲੋਕ ਜਿਹੜੀ ਇਹ ਆਸ ਕਰਦੇ ਸੀ ਉਹ ਇਸ 'ਚ ਅਸਫਲ ਹੋ ਰਹੇ ਨੇ। ਖੇਤੀ ਨੀਤੀ ਦਾ ਖਰੜਾ ਲਿਆਏ ਨੇ, ਉਹ ਮਤਲਬ ਜੇ ਅਸੀਂ ਆਲੋਚਨਾ ਨਾ ਕਰਦੇ ਤਾਂ ਸ਼ਾਇਦ ਪੰਜਾਬੀ 'ਚ ਵੀ ਨਹੀਂ ਸੀ ਆਉਣਾ, ਹੁਣ ਪੰਜਾਬੀ 'ਚ ਉਹਦਾ ਅਨੁਵਾਦ ਸਾਹਮਣੇ ਆ ਗਿਆ ਆ। ਜੋ ਪੰਜਾਬ ਨੂੰ ਚਾਹੀਦਾ ਉਹਦੇ ਲਈ ਰਿਸੋਰਸਸ ਕਿੱਥੋਂ ਆਉਣਗੇ? ਪੰਜਾਬ 'ਚ ਖੇਤੀ ਮਾਡਲ ਬਦਲੇ ਜਾਣ ਦੀ ਲੋੜ ਹੈ, ਪੰਜਾਬ 'ਚ ਬੇਰੁਜ਼ਗਾਰੀ ਦਾ ਸਵਾਲ ਹੱਲ ਕਰਨ ਦੀ ਲੋੜ ਹੈ, ਪੰਜਾਬ ਦੇ ਵਿੱਚ ਇੰਡਸਟਰੀ ਕਿਸ ਤਰ੍ਹਾਂ ਆਵੇ, ਖਾਸ ਕਰਕੇ ਐਗਰੋ ਇੰਡਸਟਰੀ ਕਿੱਦਾਂ ਆਵੇ, ਭਾਰਤ ਪਾਕਿਸਤਾਨ ਵਪਾਰ ਹੈ ਜਿਹੜਾ ਉਹ ਲਾਂਘੇ ਕਿਵੇਂ ਖੁੱਲਣ ਪਾਕਿਸਤਾਨ ਨਾਲ ਜਿਹੜੇ ਸਾਡੇ ਸਰਹੱਦੀ ਲਾਂਘੇ ਨੇ। ਇਹ ਸਾਰੀਆਂ ਚੀਜ਼ਾਂ ਨੇ ਜਿਹਦੇ ਤੇ ਭਗਵੰਤ ਮਾਨ ਸਾਹਿਬ ਦੀ ਪ੍ਰੀਖਿਆ ਸੀ ਜਿਹੜੀ ਹੋਣੀ ਸੀ। ਲੋਕਾਂ ਨੇ ਇੱਕ ਡੇਢ ਸਾਲ ਦਿੱਤਾ ਵੀ ਚਲੋ ਸਰਕਾਰ ਨਵੀਂ ਆ, ਪਰ ਭਗਵੰਤ ਮਾਨ ਸਾਹਿਬ, ਨਵੇਂ ਨਵੇਂ ਕਰਦੇ ਕਰਦੇ ਤੁਹਾਡੇ ਅੱਧਾ ਸਮਾਂ ਲੰਘ ਗਿਆ। ਪੰਜਾਬ ਤੁਹਾਡੇ ਤੋਂ ਕੁਝ ਠੋਸ ਚਾਹੁੰਦਾ। ਜੋ ਹਾਲਾਤ ਨੇ ਦੇਸ਼ 'ਚ, ਏਜੰਡਾ ਤਾਂ ਕਾਰਪੋਰੇਟ ਪੱਖੀ ਚੱਲ ਰਿਹਾ, ਏਜੰਡਾ ਤਾਂ ਟੋਟਲ ਸਾਰਾ ਕੁਝ ਹੈ ਕਿ ਕਾਰਪੋਰੇਟ ਨੂੰ ਲੁਟਾ ਦਈਏ। ਜੋ ਮੋਦੀ ਸਾਹਿਬ ਹੁਣ ਇੱਕ ਵਨ ਨੇਸ਼ਨ ਵਨ ਰਾਸ਼ਟਰ ਇੱਕ ਸਵਾਲ ਆ ਗਿਆ, ਇਹ ਦੇਸ਼ ਨੂੰ ਤਾਨਾਸ਼ਾਹ ਤਾਨਾਸ਼ਾਹੀ ਵਾਲੇ ਪਾਸੇ ਨੂੰ ਧੱਕਣ ਦੀ ਕੋਸ਼ਿਸ਼ ਹੈ, ਇੱਕ ਕਿਸਮ ਨਾਲ ਫਾਸ਼ਿਜ਼ਮ ਵੱਲ ਨੂੰ ਵੱਧਦੇ ਕਦਮ ਨੇ। ਔਰ ਭਗਵੰਤ ਮਾਨ ਸਾਹਿਬ ਜੇ ਇਸ ਗੱਲ ਦੇ ਉੱਪਰ ਇਹ ਕਹਿੰਦੇ ਨੇ ਕਿ ਉਹ ਸਾਡਾ ਹੱਕ ਮਾਰ ਰਹੇ ਨੇ, ਪੰਜਾਬ ਦਾ ਆਰਡੀਐਫ ਜਾਂ ਹੋਰ ਸਾਰਾ ਰੋਕਿਆ ਹੋਇਆ ਰੂਰਲ ਡਿਵੈਲਪਮੈਂਟ ਫੰਡ, ਜਿਸ 'ਚ ਸੁਪਰੀਮ ਕੋਰਟ ਵੀ ਗਏ ਹੋਏ ਨੇ, ਜੇ ਉਹਨਾਂ ਗੱਲਾਂ ਤੇ ਤੁਸੀਂ ਟਿੱਕਾ ਟਿੱਪਣੀਆਂ ਕਰਦੇ ਹੋ ਤਾਂ ਤੁਹਾਡੇ ਖਾਤੇ 'ਚ ਵੀ ਇਹ ਹੈ ਕਿ ਕਸ਼ਮੀਰ 'ਚ ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਸੀ ਤਾਂ ਤੁਸੀਂ ਉਸ ਦੇ ਮਾਮਲੇ 'ਚ ਮੋਦੀ ਹੋਣਾਂ ਨਾਲ ਖੜੇ ਨਜ਼ਰ ਆਏ ਹੋ, ਤੁਹਾਡੀ ਪਾਰਟੀ ਖੜੀ ਨਜ਼ਰ ਆਈ ਹੈ। ਤਾਂ ਸੂਬਿਆਂ ਦੇ ਅਧਿਕਾਰਾਂ ਦੀ ਲੜਾਈ ਔਰ ਡੈਮੋਕ੍ਰੈਟਿਕ ਸਪੇਸ ਜੇ ਇਸ ਪਾਸੇ ਨੂੰ ਜਾਂਦੀ ਹੈ ਕਹਾਣੀ, ਜੇ ਪੁਲਿਸ ਰਾਜ ਹੋਰ ਤਕੜਾ ਹੁੰਦਾ, ਤਾਨਾਸ਼ਾਹੀ ਆਉਂਦੀ ਹੈ, ਤਾਂ ਜਮਹੂਰੀ ਸਪੇਸ ਦਾ ਥਾਂ ਲੋਕਾਂ ਦੇ ਵਿਰੋਧ ਕਰਨ ਲਈ ਹੱਕ ਨੇ ਜਿਹੜੇ, ਉਹ ਜਿਹੜੇ ਜਮਹੂਰੀ ਹੱਕ ਨੇ ਉਹਨਾਂ ਦੀ ਥਾਂ ਦਾ ਮਾਮਲਾ ਮਹੱਤਵਪੂਰਨ ਏਜੰਡਾ ਬਣਨ ਜਾ ਰਿਹਾ ਆਉਣ ਵਾਲੇ ਸਮੇਂ 'ਚ। ਔਰ ਇਹਨਾਂ ਏਜੰਡਿਆਂ 'ਚ ਜੇ ਤੁਸੀਂ ਕਾਰਪੋਰੇਟ ਏਜੰਡਾ ਹੀ ਮੂਹਰੇ ਰੱਖੋਗੇ ਔਰ ਉਸ ਤਰ੍ਹਾਂ ਦੀ ਨੀਤੀ ਲਿਆਓਗੇ ਤਾਂ ਲੋਕਾਂ ਦਾ ਵਿਰੋਧ ਲਾਜ਼ਮੀ ਤੌਰ ਤੇ ਉੱਠਣਾ ਆ, ਕਿਉਂਕਿ ਸਮਾਜ ਦੇ ਵਿੱਚ ਜਿੱਥੇ ਜ਼ੁਲਮ ਹੈ, ਜੇ ਧੱਕਾ ਹੈ, ਜੇ ਲੋਕਾਂ ਕੋਲੇ ਸਪੇਸ ਨਹੀਂ ਹੋਏਗੀ ਤਾਂ ਟੱਕਰ ਹੋਣੀ ਹੀ ਹੋਣੀ ਆ। ਜੇ ਮਲਕ ਭਾਗੋ ਆਪਣੀ ਗੱਲ ਲਿਆਊਗਾ ਤਾਂ ਬਾਬੇ ਨਾਨਕ ਦੇ ਫਲਸਫੇ ਦੇ ਧਾਰਨੀ ਭਾਈ ਲਾਲੋ ਦਾ ਝੰਡਾ ਵੀ ਚੱਕਣਗੇ। ਇਸ ਕਰਕੇ ਟੱਕਰ ਹੈ, ਜ਼ੋਰ ਜ਼ੁਲਮ ਦੀ ਟੱਕਰ ਹੈ। ਜੇ ਦੁੱਲਾ ਭੱਟੀ ਹੈ, ਅਕਬਰ ਦਾ ਜ਼ੁਲਮ ਹੈ, ਤਾਂ ਦੁੱਲਾ ਭੱਟੀ ਵੀ ਸਾਹਮਣੇ ਆਊਗਾ। ਤੋ ਇਸ ਕਰਕੇ ਇਸ ਟੱਕਰ ਦੇ ਵਿੱਚ ਸਰਕਾਰਾਂ ਜਮਹੂਰੀਅਤ ਖੋ ਰਹੀਆਂ ਨੇ ਔਰ ਲੋਕ ਆਪਣੀ ਜਮਹੂਰੀ ਹੱਕ ਬਚਾਉਣ ਲਈ ਲੜ ਰਹੇ ਨੇ, ਆਪਣੀ ਥਾਂ ਬਚਾਉਣ ਲਈ ਲੜ ਰਹੇ ਨੇ। ਭਗਵੰਤ ਮਾਨ ਸਾਹਿਬ ਨੂੰ ਇਸ ਮਾਮਲੇ 'ਚ ਚਾਹੀਦਾ ਇਹ ਹੈ ਕਿ ਉਹ ਗੁਰੂ ਨਾਨਕ ਦੇ ਫਲਸਫੇ ਨਾਲ ਜੁੜ ਕੇ ਭਾਈ ਲਾਲੋਂ ਦੇ ਹੱਕ ਜਿਹੜੇ ਪਾਲੇ 'ਚ ਖੜੇ ਨਜ਼ਰ ਆਉਣੇ ਚਾਹੀਦੇ ਨੇ। ਬਹੁਤ ਅਫਸੋਸ ਹੈ, ਮਲਕ ਭਾਗੋ ਦੀ ਆਤਮਾ ਅੰਦਰ ਆ ਗਈ ਹੈ, ਉਸ ਪਾਸੇ ਖੜੇ ਨਜ਼ਰ ਆਉਂਦੇ ਨੇ। ਔਰ ਇਸੇ ਗੱਲ 'ਚੋਂ ਜੇ ਇਸ ਪਾਸੇ ਨੂੰ ਤੁਰੇ ਨੇ, ਕਦੇ ਮੀਡੀਆ ਤੇ ਕੰਟਰੋਲ, ਕਦੇ ਕਿਸੇ ਢੰਗ ਨਾਲ ਕੰਟਰੋਲ, ਹੁਣ ਮਾਲੀ ਸਾਹਿਬ ਨੂੰ ਅੰਦਰ ਦੇਣ ਦੀ ਕਵਾਇਦ, ਕਦੇ ਕਿਸਾਨਾਂ ਨੂੰ ਉਸ ਮਾਮਲੇ 'ਚ ਰਿਪਰੈਸ਼ਨ ਦਾ ਕੁਐਸਚਨ ਦਾ ਸਾਹਮਣਾ ਕਰਨਾ ਪੈਂਦਾ, ਮਜ਼ਦੂਰਾਂ ਜਾਂ ਮੁਲਾਜ਼ਮਾਂ ਨੂੰ ਵੱਖ-ਵੱਖ ਸਮੇਂ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਜਾਣਾ, ਇਹ ਸਾਰਾ ਕੁਝ ਸਾਬਤ ਕਰਦਾ ਕਿ ਜ਼ਿੰਮੇਵਾਰੀ ਨਹੀਂ ਨਿਭਾਈ ਜਾ ਰਹੀ। ਪੰਜਾਬ ਇੱਕ ਜ਼ਿੰਮੇਵਾਰ ਮੁੱਖ ਮੰਤਰੀ ਚਾਹੁੰਦਾ, ਇੱਕ ਵਿਜ਼ਨਰੀ ਲੀਡਰ ਚਾਹੁੰਦਾ। ਭਗਵੰਤ ਮਾਨ ਸਾਹਿਬ ਜੁਗਨੂ ਬੋਲਦਾ ਬੋਲ ਗਿਆ ਜਿੰਨਾ ਬੋਲਣਾ ਸੀ ਜੁਗਨੂ, ਸੀਰੀਅਸ ਕੰਮ ਕਰੋ ਜੇ ਕੁਝ ਕਰਨਾ, ਨਹੀਂ ਤਾਂ ਪੰਜਾਬ ਦੇ ਲੋਕ ਲੜਨਗੇ। ਪੰਜਾਬ ਦੇ ਲੋਕਾਂ ਨੇ ਮੋਦੀ ਨਹੀਂ ਬਖਸ਼ਿਆ, ਭਗਵੰਤ ਮਾਨ ਨੂੰ ਵੀ ਨਾਨੀ ਚੇਤੇ ਕਰਾਉਣਗੇ।
ਜੀ, ਇੱਕ ਮੇਰਾ ਲਾਸਟ ਸਵਾਲ ਆ, ਜਿਵੇਂ ਮਾਲਵਿੰਦਰ ਮਾਲੀ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਇੱਕ ਇਹ ਵੀ ਆ, ਉਹਨਾਂ ਦੇ ਬ੍ਰਦਰ ਵੱਲੋਂ ਇਹ ਵੀ ਕਿਹਾ ਵੀ ਸ਼ਾਇਦ ਜ਼ਮਾਨਤ ਨੂੰ ਲੈ ਕੇ ਜਾਂ ਉਹੋ ਜਿਹਾ ਲੈ ਕੇ, ਤੁਹਾਨੂੰ ਲੱਗਦਾ ਵੀ ਕਿਹੜੇ ਪਲਾਨ ਤੇ ਜਾਣਾ ਚਾਹੀਦਾ ਹੈਗਾ, ਵੀ ਪਰਚਾ ਰੱਦ ਹੋਵੇ ਕਿ ਮਾਮਲੇ 'ਚ ਉਸ ਤਰ੍ਹਾਂ ਜ਼ਮਾਨਤ ਵਾਲੇ ਪਾਸੇ ਪੈਣਾ ਚਾਹੀਦਾ? ਤੁਹਾਡਾ ਨਿੱਜੀ ਰਾਏ ਦਾ।
ਦੇਖੋ, ਮੇਰਾ ਨਿੱਜੀ ਇਸ ਮਾਮਲੇ ਤੇ ਮੈਂ ਬਿਨਾਂ ਉਹਨਾਂ ਦੇ ਬ੍ਰਦਰ ਨੂੰ ਸੁਣੇ ਬਗੈਰ ਕੋਈ ਟਿੱਕਾ ਟਿੱਪਣੀ ਨਹੀਂ ਕਰੂੰਗਾ।
ਹਾਂ ਜੀ,
ਇਹ ਕਿਸੇ ਵੀ ਜਿਸ ਬੰਦੇ ਤੇ ਕੋਈ ਪਰਚਾ ਹੋਇਆ, ਉਹਦਾ ਆਪਣਾ ਨੈਚੁਰਲ ਜਿਹਨੂੰ ਕਹਿੰਦੇ ਜਮਹੂਰੀ ਹੱਕ ਹੈ ਕਿ ਉਸਨੇ ਬੇਲ ਵਾਲੇ ਪਾਸੇ ਜਾਣਾ ਜਾਂ ਜੇ ਜਦੋਂ ਪਰਚਾ ਹੀ ਗਲਤ ਆ, ਕੋਈ ਆਫੈਂਸ ਨਹੀਂ, ਤਾਂ ਇਹਨੇ ਪਰਚੇ ਨੇ ਟਿਕਣਾ ਨਹੀਂ।
ਹੂੰ ਹੂੰ
ਹਾਂ, ਸਰਕਾਰ ਖੱਜਲ ਕਰਨਾ ਚਾਹੁੰਦੀ ਹੈ।
ਹੂੰ
ਜੇ ਖੱਜਲ ਕਰਨਾ ਚਾਹੁੰਦੀ ਹੈ ਤਾਂ ਖੱਜਲ ਖੁਆਰੀ ਰੋਕਣ ਲਈ ਅਸੀਂ ਅੱਜ ਆਵਾਜ਼ ਉਠਾਉਣ ਆਏ ਆ।
ਹਾਂ
ਠੀਕ ਹੈ, ਤਾਂ ਇਹ ਪਰਚਾ ਰੱਦ ਹੋਣਾ ਚਾਹੀਦਾ। ਬਾਕੀ ਜੋ ਪਰਿਵਾਰ ਦਾ ਤੇ ਮਾਲੀ ਸਾਹਿਬ ਦਾ ਫੈਸਲਾ ਹੋਊਗਾ, ਉਸ ਨੂੰ ਅਸੀਂ ਰਿਸਪੈਕਟ ਕਰਾਂਗੇ।
ਹੂੰ ਤੇ ਇੱਕ ਜਿਵੇਂ ਬਹੁਤ ਸਾਰੀਆਂ, ਜਿਵੇਂ ਤੁਸੀਂ ਇੱਕ ਵਿੱਚ ਵੀ ਗੱਲ ਕਰੀ ਸੀ ਵੀ ਚਾਹੇ ਅਸੀਂ ਮਾਲੀ ਸਾਹਿਬ ਦੇ ਕੋਈ ਗੱਲਾਂ ਨਾਲ ਸਹਿਮਤ ਆ ਜਾਂ ਨਹੀਂ ਸਹਿਮਤ, ਪਰ ਜਿੰਨੇ ਵੀ ਲੋਕ ਆ, ਚਾਹੇ ਬਹੁਤ ਸਾਰੇ ਲੋਕ ਚਾਹੇ ਨਾ ਸਹਿਮਤ ਹੋਣ, ਪਰ ਫਿਰ ਵੀ ਉਹ ਇੱਕ ਪਲੇਟਫਾਰਮ ਤੇ ਆ ਕੇ ਬੋਲੇ ਆ, ਜਿਵੇਂ ਵੀ ਉਹ ਬੋਲਿਆ, ਤਾਂ ਇਹ ਵੀ ਇੱਕ ਚੰਗਾ ਸੁਨੇਹਾ ਹੈਗਾ ਪੰਜਾਬ ਦੇ ਲਈ ਵੀ ਚੰਗੀ ਗੱਲ ਹੋਈ ਆ।
ਦੇਖੋ, ਬਿਨਾਂ ਸ਼ੱਕ, ਕਿਉਂਕਿ ਪੰਜਾਬ 'ਚ ਲਗਾਤਾਰ ਅਸੀਂ ਇਹ ਦੇਖ ਰਹੇ ਹਾਂ ਕਿ ਐਨਆਈਏ ਦੇ ਛਾਪੇ ਪਏ ਨੇ।
ਹਾਂ ਬਿਲਕੁਲ,
ਐਨਆਈਏ ਦੇ ਛਾਪੇ ਕੱਲਾ ਮਤਲਬ ਕਿਸਾਨ ਲੀਡਰਸ਼ਿਪ ਜਾਂ ਕੁਝ ਲੋਕ ਪੱਖੀ ਵਕੀਲਾਂ ਤੇ ਹੀ ਨਹੀਂ ਪਏ, ਐਨਆਈਏ ਦੇ ਛਾਪੇ ਇੱਕ ਅੰਮ੍ਰਿਤਪਾਲ ਦੇ ਸਮਰਥਕਾਂ ਦੇ ਉੱਪਰ ਵੀ ਪਏ ਨੇ।
ਹਾਂ ਹਾਂ
ਪੰਜਾਬ ਸਰਕਾਰ ਐਨਆਈਏ ਦੇ ਥੱਲੇ ਵਿਛੀ ਹੋਈ ਹੈ ਜਿਸ ਤਰ੍ਹਾਂ, ਇਸ ਗੱਲ ਦੀ ਸਾਨੂੰ ਜਿਹੜੀ ਤਕਲੀਫ ਹੈ ਉਸ ਗੱਲ ਤੋਂ, ਇਹ ਸੂਬਿਆਂ ਦੇ ਅਧਿਕਾਰਾਂ 'ਚ ਦਖਲਅੰਦਾਜ਼ੀ ਹੈ।
ਹੂੰ ਜੀ ਹੂੰ
ਪੰਜਾਬ ਸਰਕਾਰ ਨੂੰ ਇਸ ਮਾਮਲੇ ਤੇ ਖੜਨਾ ਚਾਹੀਦਾ ਔਰ ਪੰਜਾਬ ਦੇ ਲੋਕਾਂ ਨੂੰ ਸਾਰੇ ਵਿਚਾਰਕ ਮਤਭੇਦਾਂ ਤੋਂ ਉੱਪਰ ਉੱਠ ਕੇ ਜਿਹੜਾ ਕੇਂਦਰ ਦੀ ਇਹ ਸੂਬਿਆਂ ਦੇ ਅਧਿਕਾਰਾਂ ਤੇ ਛਾਪੇ ਮਾਰਨ ਦੀ ਜਿਹੜੀ ਨੀਤੀ ਹੈ, ਇਹਦੇ ਖਿਲਾਫ ਇਕਮੁੱਠ ਹੋ ਕੇ ਖੜਨਾ।
ਹੂੰ ਹਾਂ। ਤੇ ਇੱਕ ਜਾਂਦਾ ਜਾਂਦਾ ਕਮੈਂਟ, ਜਿਹੜੀ ਤੁਹਾਡੀ ਜਥੇਬੰਦੀ ਆ, ਉਹ ਪਾਣੀ ਵਾਲਾ ਜਿਹੜਾ ਚੱਲ ਰਿਹਾ ਹੈਗਾ, ਉਹ ਬੁੱਢੇ ਬੁੱਢੇ ਦਰਿਆ ਦੀ ਗੱਲ ਕਰ ਲਈਏ, ਵੈਸੇ ਵੀ ਪਾਣੀ ਦੀ ਬਹੁਤ ਸਾਰੀ ਗਰਾਊਂਡ ਵਾਟਰ ਥੱਲੇ ਚਲਾ ਗਿਆ, ਹੋਰ ਵੀ ਸਮੱਸਿਆ ਹੈਗੀ ਆ, ਕੈਮੀਕਲਸ ਵਾਲਾ ਪਾਣੀ ਆ ਰਿਹਾ, ਉਸ ਨੂੰ ਲੈ ਕੇ ਕੋਈ ਤੁਸੀਂ ਗੱਲ ਕਰਨੀ ਚਾਹੋ?
ਅਸੀਂ ਸੰਯੁਕਤ ਕਿਸਾਨ ਮੋਰਚੇ 'ਚ ਪੰਜਾਬ ਦੀਆਂ ਜਥੇਬੰਦੀਆਂ ਨੇ ਪਾਣੀ ਦੇ ਇਸ਼ੂ ਤੇ, ਜਲ ਨੀਤੀ ਦੇ ਸਵਾਲ ਤੇ, ਦਰਿਆਈ ਪਾਣੀਆਂ ਦੇ ਮਾਲਕੀ ਹੱਕ ਲਈ ਹਰ ਘਰ ਤੱਕ ਨਹਿਰੀ, ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ ਔਰ ਦਰਿਆਵਾਂ ਦੇ ਦੂਸ਼ਿਤ ਹੋਣ ਦਾ ਸਵਾਲ, ਜ਼ਮੀਨ ਦੇ ਹੇਠਲੇ ਪਾਣੀ ਨੂੰ ਰੀਚਾਰਜ ਕਰਨ ਦਾ ਸਵਾਲ, ਇਸ ਸਵਾਲ ਨੂੰ ਏਜੰਡੇ ਤੇ ਲਿਆ ਕੇ ਲੜਾਈ ਸ਼ੁਰੂ ਕੀਤੀ ਹੋਈ ਹੈ।
ਜੀ।
ਆਲਰੇਡੀ ਸਤਾਰਾਂ ਅਗਸਤ ਨੂੰ ਪੰਜਾਬ ਦੇ ਸਾਰੇ ਮੰਤਰੀਆਂ ਨੂੰ ਸਮੇਤ ਮੁੱਖ ਮੰਤਰੀ ਨੂੰ ਮੈਮੋਰੈਂਡਮ ਦਿੱਤੇ।
ਹੂੰ
ਦੋ ਤਰੀਕ ਨੂੰ ਚੰਡੀਗੜ੍ਹ 'ਚ ਮਹਾਪੰਚਾਇਤ ਕਰਕੇ ਆਏ ਆ ਔਰ ਅਸੀਂ ਅੰਦਰ ਹੀ ਅੰਦਰ ਤਿਆਰੀ ਕਰ ਰਹੇ ਹਾਂ। ਜੇ ਸਰਕਾਰ ਨੇ ਗੱਲ ਨਾ ਸੁਣੀ ਤਾਂ ਦਸੰਬਰ ਦੇ ਵਿੱਚ ਸਰਕਾਰ ਪੰਜਾਬ ਦੇ ਲੋਕਾਂ ਦਾ ਸਖਤ ਰੋਸ ਸਾਹਮਣਾ ਕਰਨ ਲਈ ਤਿਆਰ ਰਹੇ। ਮੋਰਚਾ ਬਿਉਂਤ ਰਹੇ ਹਾਂ ਅਸੀਂ।
ਜੀ, ਧੰਨਵਾਦ ਜੀ। ਸੋ ਇਹ ਸੀ ਰਮਿੰਦਰ ਸਿੰਘ ਪਟਿਆਲਾ ਐਸਕੇਐਮ ਦੇ ਵੱਡੇ ਲੀਡਰ ਨੇ। ਸੋ ਇਹਨਾਂ ਨੇ ਵੀ ਕਿਹਾ ਹੈਗਾ ਵੀ ਜਿਹੜੀ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਹੋਈ ਆ, ਉਸ ਦੀ ਇਹਨਾਂ ਨੇ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਇਸ ਨੂੰ ਲੈ ਕੇ ਆਪਣੇ ਰੋਸ ਪ੍ਰਦਰਸ਼ਨ ਕਰਨ ਜਾ ਰਹੀਆਂ ਆਈਆਂ। ਇਸ ਮਾਮਲੇ ਦੇ ਨਾਲ ਜੁੜੀ ਹੋਈ ਹਰ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।